ਜੱਸੜ ਦਾ ਡਾਇਲੋਗ ਨਹੀਂ ਹੈ ਫਿਲਮ ਦੇ ਵਿੱਚ, ਪ੍ਰਭਾਵ ਹੈ, ਇੱਕ ਲੁੱਕ ਹੈ ਕਿ ਆਉਂਦੇ ਆ, ਤੁਰਦੇ ਤੇ ਬੰਦੂਕ ਕੱਢਦੇ ਆ।
ਹੂੰ ਸਿਰਫ ਪ੍ਰਭਾਵ। ਹੂੰ ਮੈਨੂੰ ਲੱਗਦਾ ਅਜੇ ਤਾਂ ਸ਼ੁਰੂਆਤ ਆ, ਬਹੁਤ ਵੱਡੀ ਸ਼ੁਰੂਆਤ ਆ, ਕਿਉਂਕਿ ਅਜੇ ਸਿਰਫ ਇੱਕ ਟੀਜ਼ਰ ਹੋਇਆ ਤੇ ਹਰ ਪਾਸੇ ਇਸ ਫਿਲਮ ਦੀਆਂ ਗੱਲਾਂ ਹੋ ਰਹੀਆਂ ਨੇ।
ਅੱਜ ਦੇ ਸਮੇਂ 'ਚ ਤੁਹਾਨੂੰ ਇੱਕ ਫਿਲਮ ਲੱਗ ਸਕਦੀ ਹੈ, ਪਰ ਜੇਕਰ ਤੁਸੀਂ ਇਸ ਨੂੰ ਚਾਲੀ ਸਾਲ ਬਾਅਦ ਦੇਖੋਗੇ ਤਾਂ ਇਹ ਇੱਕ ਡਾਕੂਮੈਂਟ ਹੈ, ਇੱਕ ਦਸਤਾਵੇਜ਼ ਹੈ, ਇੱਕ ਫਿਲਮ।
ਹੂੰ ਹੂੰ
ਤਾਂ ਉਸ ਦਸਤਾਵੇਜ਼ ਦੇ ਵਿੱਚ ਇਤਿਹਾਸ ਨੂੰ ਪਰੋਇਆ ਗਿਆ ਹੈ। ਜਿਹੜੇ ਯੋਧਿਆਂ ਨੇ ਉਦੋਂ ਸੰਘਰਸ਼ ਕੀਤਾ ਸੀ ਜਦੋਂ ਗੋਰੇ ਸਾਡੇ ਤੇ ਰਾਜ ਕਰ ਰਹੇ ਸੀ, ਤੇ ਜਦੋਂ ਗੋਰੇ ਕਹਿੰਦੇ ਸੀ ਅਸੀਂ ਕਿਸੇ ਨੂੰ ਖੰਘਣ ਨਹੀਂ ਦੇਣਾ, ਪਰ ਫਿਰ ਉਦੋਂ ਗੁਰੂ ਦੇ ਸਰਦਾਰ ਉੱਠੇ।
ਬਿਲਕੁਲ। ਹੂੰ
ਇਹ ਜਿਹੜਾ ਇਨਸੀਡੈਂਟ ਹੋਇਆ ਸੀ, ਇਸ ਇਨਸੀਡੈਂਟ ਦੇ ਲਈ, ਇਸ ਘਟਨਾ ਦੇ ਲਈ ਦੋ ਹਜ਼ਾਰ ਸੋਲਾਂ ਦੇ ਵਿੱਚ ਜਸਟਨ ਟਰੂਡੋ ਨੇ ਸਿੱਖਾਂ ਤੋਂ ਹੱਥ ਜੋੜ ਕੇ ਮਾਫੀ ਮੰਗੀ ਸੀਗੀ। ਸਾਡਾ ਸਾਡਾ ਪੰਜਾਬ ਦਾ ਇਤਿਹਾਸ ਬਹੁਤ ਮਾਣ ਮੱਤਾ ਵਾ, ਪੰਜਾਬ ਦੀ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ ਵਾ, ਪਰ ਸਾਡੇ ਯੋਧਿਆਂ ਨੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੀ ਇੱਕ ਸੰਘਰਸ਼ ਲੜਿਆ ਤੇ ਉਹ ਦਿਖਾਉਣ ਦੀ ਕੋਸ਼ਿਸ਼ ਇਸ ਫਿਲਮ ਦੇ ਵਿੱਚ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ। ਸੋਸ਼ਲ ਮੀਡੀਆ ਤੇ ਨਾ ਤਰਸੇਮ ਜੱਸੜ ਦੀ ਇੱਕ ਕਲਿੱਪ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਹੈ ਕਿ ਜੇਕਰ ਸਾਡੀ ਮਸਤਾਨੇ ਫਿਲਮ ਕਾਮਯਾਬ ਹੋ ਜਾਂਦੀ ਹੈ ਨਾ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਐਵੇਂ ਦੀ ਫਿਲਮ ਲੈ ਕੇ ਆਉਂਗੇ ਜਿਸ ਨੂੰ ਦੇਖ ਕੇ ਤੁਸੀਂ ਬਿਲਕੁਲ ਨਾਰਾਜ਼ ਨਹੀਂ ਹੋਵੋਗੇ। ਤਾਂ ਮੈਨੂੰ ਲੱਗਦਾ ਮਨਪ੍ਰੀਤ ਇਹ ਗੱਲ ਸੱਚ ਵੀ ਹੈ।
ਬਿਲਕੁਲ, ਸਰਦਾਰ ਨੇ ਆਪਣੇ ਬੋਲ ਪੁਗਾਏ।
ਬੋਲ ਪੁਗਾਤੇ ਸਰਦਾਰ ਨੇ, ਕਿਉਂਕਿ ਗੁਰੂ ਨਾਨਕ ਜਹਾਜ਼ ਫਿਲਮ ਲੈ ਕੇ ਆ ਰਹੇ ਉਹ ਇੱਕ ਮਈ ਨੂੰ, ਤੇ ਹਲੇ ਉਹਦਾ ਟੀਜ਼ਰ ਰਿਲੀਜ਼ ਹੋਇਆ ਤੇ ਮੈਨੂੰ ਲੱਗਦਾ ਕਿ ਟੀਜ਼ਰ ਐਡੇ ਵੱਡੇ ਲੈਵਲ ਤੇ ਲੋਕ ਪਸੰਦ ਕਰ ਰਹੇ ਹੈ, ਤੇ ਟੀਜ਼ਰ ਦੇ ਵਿੱਚ ਇੱਕ ਡਾਇਲੋਗ ਹੈ, ਛੋਟੀਆਂ-ਛੋਟੀਆਂ ਝਲਕਾਂ ਨੇ, ਤੇ ਟੀਜ਼ਰ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਫਿਲਮ ਕਿਵੇਂ ਦੀ ਹੋਊਗੀ।
ਇਹ ਜਿਹੜੀ ਫਿਲਮ ਆ, ਇਹ ਉਹਨਾਂ ਯੋਧਿਆਂ ਦੇ ਨਾਲ ਜੁੜੀ ਹੋਈ ਹੈ ਜਿਹੜੇ ਯੋਧਿਆਂ ਨੇ ਉਦੋਂ ਸੰਘਰਸ਼ ਕੀਤਾ ਸੀ ਜਦੋਂ ਗੋਰੇ ਸਾਡੇ ਤੇ ਰਾਜ ਕਰ ਰਹੇ ਸੀ, ਤੇ ਜਦੋਂ ਗੋਰੇ ਕਹਿੰਦੇ ਸੀ ਅਸੀਂ ਕਿਸੇ ਨੂੰ ਖੰਘਣ ਨਹੀਂ ਦੇਣਾ, ਪਰ ਫਿਰ ਉਦੋਂ ਗੁਰੂ ਦੇ ਸਰਦਾਰ ਉੱਠੇ, ਵਿਦੇਸ਼ਾਂ ਦੀ ਧਰਤੀ ਤੋਂ ਗਦਰ ਲਹਿਰ ਚੱਲੀ, ਤੇ ਇਹਨਾਂ ਗਦਰ ਲਹਿਰ ਦੇ ਹੀ ਇਹ ਜਿਹੜੇ ਯੋਧੇ ਸੀਗੇ ਉਹਨਾਂ ਨਾਲ ਜੁੜੇ ਹੋਏ ਸੀ।
ਬਿਲਕੁਲ। ਹੂੰ ਹੂੰ
ਤੇ ਉਹਨਾਂ ਦੇ ਵਿੱਚੋਂ ਇੱਕ ਇਨਸੀਡੈਂਟ ਹੁੰਦਾ ਹੈ ਕੋਮਾਗਾਟਾ ਮਾਰੂ ਜਹਾਜ਼ ਦੇ ਨਾਲ ਜੁੜਿਆ ਹੋਇਆ।
ਬਿਲਕੁਲ, ਉੱਨੀ ਸੌ ਚੌਦਾਂ ਦੀ ਇਹ ਘਟਨਾ ਹੈ, ਹਨਾ, ਜਦੋਂ ਮਤਲਬ ਜਦੋਂ ਕੋਈ ਗੁਲਾਮ ਹੁੰਦਾ ਨਾ, ਜਦੋਂ ਦੇਸ਼ ਗੁਲਾਮ ਸੀਗਾ, ਤਾਂ ਗੁਲਾਮ ਦਾ ਮਤਲਬ ਤਾਂ ਗੁਲਾਮ ਹੀ ਹੁੰਦਾ ਨਾ ਕਿ ਮਤਲਬ ਨਾ ਤਾਂ ਉਹ ਆਪਣੀ ਮਰਜ਼ੀ ਨਾਲ ਕਿਤੇ ਆ ਜਾ ਸਕਦਾ ਹੈ ਤੇ ਨਾ ਹੀ ਆਪਣੀ ਮਰਜ਼ੀ ਦੇ ਨਾਲ ਇਸ ਖੁੱਲੀ ਹਵਾ ਦੇ ਵਿੱਚ ਸਾਹ ਲੈ ਸਕਦਾ ਹੈ। ਉਸ ਨੂੰ ਉਸ ਦੇ ਅਕੋਰਡਿੰਗ ਚੱਲਣਾ ਪਊਗਾ ਜਿਹੜਾ ਬੰਦਾ ਉਸ ਦੇਸ਼ ਤੇ ਰਾਜ ਕਰ ਰਿਹਾ ਹੈ। ਤੇ ਉਹਨਾਂ ਸਮਿਆਂ ਦੇ ਵਿੱਚ ਮੌਕੇ ਦੀ ਸਰਕਾਰ ਦੇ ਖਿਲਾਫ ਜਾਣਾ ਇੱਕ ਬਹੁਤ ਵੱਡੀ ਗੱਲ ਆ।
ਬਿਲਕੁਲ, ਇਹ ਜਿਹੜਾ ਇਨਸੀਡੈਂਟ ਹੋਇਆ ਕੈਨੇਡਾ ਦੇ ਵਿੱਚ ਹੋਇਆ ਸੀ, ਕੈਨੇਡਾ ਦੀ ਧਰਤੀ ਦੇ ਉੱਤੇ। ਇਹ ਅਸੀਂ ਪੂਰੀ ਕਹਾਣੀ ਨਹੀਂ ਦੱਸਾਂਗੇ, ਪਰ ਅਸੀਂ ਤੁਹਾਨੂੰ ਇਹ ਚੀਜ਼ ਜ਼ਰੂਰ ਦੱਸਾਂਗੇ, ਇਹ ਜਿਹੜਾ ਇਨਸੀਡੈਂਟ ਹੋਇਆ ਸੀ, ਇਸ ਇਨਸੀਡੈਂਟ ਦੇ ਲਈ, ਇਸ ਘਟਨਾ ਦੇ ਲਈ ਦੋ ਹਜ਼ਾਰ ਸੋਲਾਂ ਦੇ ਵਿੱਚ ਜਸਟਨ ਟਰੂਡੋ ਨੇ ਸਿੱਖਾਂ ਤੋਂ ਹੱਥ ਜੋੜ ਕੇ ਮਾਫੀ ਮੰਗੀ ਸੀਗੀ ਪਾਰਲੀਮੈਂਟ ਦੇ ਵਿੱਚ, ਔਨ ਰਿਕਾਰਡ ਹੈ, ਅੱਜ ਵੀ ਕੋਈ ਗੂਗਲ ਚੈੱਕ ਕਰ ਸਕਦਾ।
ਹੂੰ ਜਿਸ ਧਰਤੀ ਤੇ ਜਾਣ ਦੇ ਲਈ ਸਿੱਖਾਂ ਨੂੰ ਕਿਸੇ ਵਕਤ ਸੰਘਰਸ਼ ਕਰਨਾ ਪਿਆ, ਆਪਣੇ ਲੋਕ ਸ਼ਹੀਦ ਕਰਾਉਣੇ ਪਏ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਵੀ ਨਹੀਂ ਕਬੂਲਿਆ ਤੇ ਜਦੋਂ ਆਪਣੀ ਧਰਤੀ ਤੇ ਵਾਪਸ ਆਏ, ਇੱਥੇ ਵੀ ਮੌਕੇ ਦੀ ਸਰਕਾਰਾਂ ਨੇ ਉਹਨਾਂ ਦੇ ਉਹਨਾਂ ਦੇ ਉੱਤੇ ਹਮਲਾ ਕਰਤਾ ਤੇ ਉਹਨਾਂ ਨੂੰ ਸ਼ਹੀਦ ਕਰਤਾ।
ਸ਼ਹੀਦ ਸ਼ਹੀਦ ਕਰਤਾ।
ਤੇ ਅੱਜ ਉਸੇ ਧਰਤੀ ਦਾ ਜਿਹੜਾ ਮੰਤਰੀ ਹੈ ਉਹ ਸਿੱਖਾਂ ਦੇ ਕੋਲੋਂ ਮਾਫੀ ਮੰਗ ਰਿਹਾ ਹੈ। ਤੇ ਹੁਣ ਮਨਪ੍ਰੀਤ, ਆਪਾਂ ਨੇ ਟੀਜ਼ਰ ਦੇ ਉੱਤੇ, ਤੁਸੀਂ ਟੀਜ਼ਰ ਦੇਖਿਆ?
ਹੂੰ ਹੂੰ ਬਿਲਕੁਲ, ਕਮਾਲ ਦਾ।
ਕਮਾਲ ਦਾ ਟੀਜ਼ਰ ਹੈ। ਸਭ ਤੋਂ ਵੱਡੀ ਗੱਲ, ਸਭ ਤੋਂ ਸੋਹਣੀ ਗੱਲ, ਸਭ ਤੋਂ ਪਿਆਰੀ ਗੱਲ ਇਹ ਲੱਗੀ ਕਿ ਟੀਜ਼ਰ ਦੀ ਸਟਾਰਟਿੰਗ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਦਿਖਾਇਆ ਗਿਆ ਹੈ ਨਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਸਾਡੀ ਭਾਵਨਾਵਾਂ ਇੰਨੀਆਂ ਕੁ ਵੱਡੀਆਂ ਨੇ ਕਿ ਜੇਕਰ ਅਸੀਂ ਸੜਕ ਤੇ ਜਾਂਦੇ ਵੀ ਹੋਈਏ ਨਾ, ਤਾਂ ਅਸੀਂ ਆਪਣੀ ਗੱਡੀ ਵਾਹਨ ਰੋਕ ਕੇ, ਜੁੱਤੀਆਂ ਖੋਲ੍ਹ ਕੇ ਖੜ੍ਹੇ ਹੋ ਜਾਂਦੇ ਹਾਂ, ਕਿਉਂਕਿ ਸਾਡੇ ਗੁਰੂ ਦਾ ਪ੍ਰਕਾਸ਼ ਜਾ ਰਿਹਾ ਹੈ।
ਬਿਲਕੁਲ।
ਜਦੋਂ ਅਸੀਂ ਇਹ ਟੀਜ਼ਰ ਦੇਖਿਆ ਨਾ, ਤਾਂ ਟੀਜ਼ਰ ਦੇ ਵਿੱਚ ਜਦੋਂ ਅਸੀਂ ਮਹਾਰਾਜ ਦਾ ਪ੍ਰਕਾਸ਼ ਦੇਖਦੇ ਹਾਂ, ਉਹ ਬਿਲਕੁਲ ਅਸਲੀ ਲੱਗਦਾ। ਐਵੇਂ ਨਹੀਂ ਲੱਗਦਾ ਕਿ ਕਿਸੇ ਫਿਲਮ ਦੇ ਵਿੱਚ ਕੋਈ ਚੀਜ਼ ਬਣਾਈ ਗਈ ਹੈ ਜਾਂ ਕੁਛ ਹਨਾ ਜੋ ਫਿਲਮੀ ਹੋ ਰਿਹਾ। ਨਹੀਂ, ਐਦਾਂ ਲੱਗਦਾ ਕਿ ਸੱਚਮੁੱਚ ਹੀ ਗੁਰੂ ਸਾਹਿਬ ਸਾਡੇ ਸਾਹਮਣੇ ਨੇ ਤੇ ਸਾਡੇ ਹੱਥ ਜੁੜ ਜਾਂਦੇ ਆ।
ਹੂੰ
ਇੰਨੀ ਬਰੀਕੀ ਦੇ ਨਾਲ ਜਿਹੜਾ ਕੰਮ ਕੀਤਾ।
ਬਿਲਕੁਲ। ਜਿਨ੍ਹਾਂ ਨੇ ਫਿਲਮ ਬਣਾਈ ਹੈ, ਜਿਨ੍ਹਾਂ ਨੇ ਪਹਿਲਾਂ ਮਸਤਾਨੇ ਬਣਾਈ ਸੀ।
ਬਿਲਕੁਲ
ਮਸਤਾਨੇ ਵੀ ਇੱਕ ਬਹੁਤ ਵਧੀਆ ਕੋਸ਼ਿਸ਼ ਸੀ, ਇੱਕ ਇਤਿਹਾਸਕ ਫਿਲਮ ਜੋ ਅਸੀਂ ਮੰਗ ਕਰਦੇ ਸੀ ਜਾਂ ਸਾਡੀ ਲੋੜ ਸੀਗੀ ਉਸ ਸਮੇਂ ਦੀ, ਉਦੋਂ ਉਹਨਾਂ ਨੇ ਬਣਾਈ ਵੇਹਲੀ ਜਨਤਾ ਰਿਕਾਰਡਸ ਦੇ ਨਾਲ ਰਲ ਕੇ।
ਬਿਲਕੁਲ।
ਉਦੋਂ ਵੀ ਜੱਸੜ ਬਾਈ ਹੋਰੀ ਨਾਲ ਸੀ। ਤਾਂ ਜੱਸੜ ਬਾਈ ਹੋਰਾਂ ਨੇ, ਜਿਵੇਂ ਆਪਾਂ ਸ਼ੁਰੂ ਚ ਕਿਹਾ, ਜੋ ਵਾਅਦਾ ਕੀਤਾ ਸੀ ਕਿ ਜੇਕਰ ਇਹ ਫਿਲਮ ਹਿੱਟ ਹੁੰਦੀ ਹੈ, ਇਸ ਤੋਂ ਵੀ ਵੱਡੀ ਫਿਲਮ ਬਣਾਵਾਂਗੇ।
ਹੂੰ ਇਹ ਵੱਡੀ ਹੈ।
ਇਹ ਫਿਲਮ ਵੱਡੀ ਹੈ, ਸਾਡੇ ਸਾਡੇ ਬੱਚਿਆਂ ਨੂੰ ਦਿਖਾਉਣੀ ਜ਼ਰੂਰੀ ਹੈ, ਕਿਉਂਕਿ ਫਿਲਮ ਇੱਕ ਅੱਜ ਦੇ ਸਮੇਂ 'ਚ ਤੁਹਾਨੂੰ ਇੱਕ ਫਿਲਮ ਲੱਗ ਸਕਦੀ ਹੈ, ਪਰ ਜੇਕਰ ਤੁਸੀਂ ਇਸ ਨੂੰ ਚਾਲੀ ਸਾਲ ਬਾਅਦ ਦੇਖੋਗੇ ਤਾਂ ਇਹ ਇੱਕ ਡਾਕੂਮੈਂਟ ਹੈ, ਇੱਕ ਦਸਤਾਵੇਜ਼ ਹੈ, ਇੱਕ ਫਿਲਮ।
ਹੂੰ ਹੂੰ
ਤਾਂ ਉਸ ਦਸਤਾਵੇਜ਼ ਦੇ ਵਿੱਚ ਇਤਿਹਾਸ ਨੂੰ ਪਰੋਇਆ ਗਿਆ। ਉਹਨਾਂ ਨੇ ਐਕਟਿੰਗ, ਐਕਟਰ ਤਾਂ ਕਮਾਲ ਦੇ ਹੈਗੇ ਨੇ, ਤਰਸੇਮ ਜੱਸੜ ਹੈ, ਜਦੋਂ ਗੁਰਪ੍ਰੀਤ, ਹੋਰ ਕਈ ਵੱਡੇ ਐਕਟਰ ਨੇ।
ਤਰਸੇਮ ਜੱਸੜ, ਗੁਰਪ੍ਰੀਤ ਘੁੱਗੀ, ਹੋਰ ਵੱਡੇ ਐਕਟਰ ਨੇ।
ਤੁਸੀਂ ਦੇਖੋ, ਜੋ ਜੱਸੜ ਦਾ ਡਾਇਲੋਗ ਨਹੀਂ ਹੈ ਫਿਲਮ ਦੇ ਵਿੱਚ, ਪ੍ਰਭਾਵ ਹੈ, ਇੱਕ ਲੁੱਕ ਹੈ ਕਿ ਆਉਂਦੇ ਆ, ਤੁਰਦੇ ਤੇ ਬੰਦੂਕ ਕੱਢਦੇ ਆ।
ਹੂੰ ਫਿਰ ਪ੍ਰਭਾਵ ਹੂੰ ਯਾਰ ਸਾਨੂੰ ਨਾ ਉਹ ਦੇਖ ਕੇ ਨਾ ਸ਼ਹੀਦ ਊਧਮ ਸਿੰਘ ਦੀ ਯਾਦ ਆਉਂਦੀ ਹੈ ਕਿ ਕਿਵੇਂ ਜਦੋਂ ਉਹਨਾਂ ਨੇ ਬਦਲਾ ਲੈਣ ਦੇ ਲਈ ਜਦੋਂ ਉੱਥੇ ਪਹੁੰਚੇ ਹੋਣਗੇ ਉਹ ਤੇ ਕਿਵੇਂ ਦੁਸ਼ਮਣ ਦੇ ਅੱਗੇ ਆਪਣੀ ਬੰਦੂਕ ਤਾਣ ਕੇ ਖੜੇ ਹੋਏ ਤੇ ਉਹਨੂੰ ਗਰਮੀ ਆਉਂਦੀ ਹੋਊਗੀ।
ਹਾਂ, ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਮਨਪ੍ਰੀਤ, ਉਹ ਇਹ ਦੇਖਣ ਵਾਲੀ ਹੈ ਕਿ ਫਿਲਮ ਦੇ ਵਿੱਚ ਜਿਹੜੇ ਕਰੈਕਟਰ ਨੇ, ਜਿਵੇਂ ਅਸੀਂ ਅੰਗਰੇਜ਼ ਕਰੈਕਟਰਾਂ ਦੀ ਗੱਲ ਕਰ ਲਈਏ, ਉਹ ਨਾ ਥੋਪੇ ਨਹੀਂ ਗਏ ਕਿਸੇ ਤੇ, ਉਹ ਅੰਗਰੇਜ਼ ਹੀ ਨੇ ਤੇ ਉਹ ਆਪਣੀ ਭਾਸ਼ਾ ਦੇ ਵਿੱਚ ਡਾਇਲੋਗ ਬੋਲ ਰਹੇ ਨੇ।
ਹਾਂ ਹਾਂ। ਤੋ ਇੱਕ ਚੀਜ਼ ਹੋਰ ਧਿਆਨ ਦਿੱਤੀ, ਕੋਸਟਿਊਮ, ਜਿਹੜੇ ਕੱਪੜੇ ਪਾਏ ਗਏ ਆ, ਦਸਤਾਰਾਂ ਬੰਨੀਆਂ ਗਈਆਂ ਨੇ, ਉਸੇ ਹੀ ਸਟਾਈਲ ਦੇ ਵਿੱਚ ਬੰਨੀਆਂ ਗਈਆਂ ਨੇ ਜਿਵੇਂ ਉਹ ਅਸਲੀ ਕਿਰਦਾਰ ਬੰਨ੍ਹਦੇ ਹੁੰਦੇ ਸੀਗੇ।
ਹੂੰ ਬਿਲਕੁਲ।
ਲੋਕਾਂ ਨੂੰ ਮਹਿਸੂਸ ਹੋਏਗਾ ਕਿ ਅਸੀਂ ਸਰਦਾਰ ਮੇਵਾ ਸਿੰਘ ਨੂੰ ਦੇਖ ਰਹੇ ਹਾਂ ਤਰਸੇਮ ਜੱਸੜ ਦੇ ਰੂਪ ਦੇ ਵਿੱਚ।
ਹੂੰ
ਲੋਕਾਂ ਨੂੰ ਮਹਿਸੂਸ ਹੋਏਗਾ ਕਿ ਅਸੀਂ ਭਾਈ ਗੁਰਦਿੱਤ ਸਿੰਘ ਨੂੰ ਦੇਖ ਰਹੇ ਹਾਂ ਗੁਰਪ੍ਰੀਤ ਘੁੱਗੀ ਦੇ ਕਿਰਦਾਰ ਦੇ ਵਿੱਚੋਂ। ਤਾਂ ਉਹ ਉਸੇ ਤਰੀਕੇ ਦਾ ਹੀ ਸਾਰਾ ਕੁਝ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਸਾਡੀਆਂ ਨਸਲਾਂ ਨੂੰ, ਸਾਡੇ ਲੋਕਾਂ ਨੂੰ ਦਿਖਾਇਆ ਜਾ ਸਕੇ ਆਖਰ ਉੱਥੇ ਹੋਇਆ ਕੀ ਸੀਗਾ। ਸਾਨੂੰ ਬਹੁਤ ਸਾਡਾ ਸਾਡਾ ਪੰਜਾਬ ਦਾ ਇਤਿਹਾਸ ਬਹੁਤ ਮਾਣ ਮੱਤਾ ਵਾ।
ਬਿਲਕੁਲ
ਪੰਜਾਬ ਦੀ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ ਵਾ, ਪਰ ਸਾਡੇ ਯੋਧਿਆਂ ਨੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੀ ਇੱਕ ਸੰਘਰਸ਼ ਲੜਿਆ ਤੇ ਉਹ ਦਿਖਾਉਣ ਦੀ ਕੋਸ਼ਿਸ਼ ਇਸ ਫਿਲਮ ਦੇ ਵਿੱਚ ਕੀਤੀ ਜਾਵੇਗੀ।
ਬਿਲਕੁਲ। ਹੂੰ
ਤੇ ਫਿਲਮ ਜਿੱਥੇ ਇੱਕ ਮੈਸੇਜ ਦੇਵੇਗੀ, ਕਮਰਸ਼ੀਅਲ ਵੀ ਓਨੀ ਹੈ ਫਿਲਮ, ਕਿਉਂਕਿ ਤੁਸੀਂ ਦੇਖਿਆ ਜਿਵੇਂ ਜਹਾਜ਼ ਆਉਂਦਾ ਵਾ, ਜੋ ਲੁੱਕ ਦਿਖਾਈ ਗਈ ਹੈ, ਵੀ ਐਫ ਐਕਸ ਦੇ ਉੱਤੇ ਕਿੰਨਾ ਵਧੀਆ ਕੰਮ ਕੀਤਾ ਗਿਆ, ਮਿਊਜ਼ਿਕ, ਬੈਕਗਰਾਉਂਡ ਮਿਊਜ਼ਿਕ ਦੇ ਉੱਤੇ ਕਿੰਨਾ ਵਧੀਆ ਕੰਮ ਕੀਤਾ ਗਿਆ, ਡਾਇਰੈਕਸ਼ਨ ਦੇ, ਕੋਸਟਿਊਮ ਦੇ ਉੱਤੇ, ਡਾਇਲੋਗਸ ਦੇ ਉੱਤੇ, ਉਹ ਸਾਰੀਆਂ ਚੀਜ਼ਾਂ ਨੂੰ ਬਰੀਕੀ ਦੇ ਨਾਲ ਮੈਨੂੰ ਲੱਗਦਾ ਕਿ ਜੋ ਇੱਕ ਫਿਲਮਕਾਰ ਨੂੰ ਦੇਖਣਾ ਚਾਹੀਦਾ, ਉਹ ਮਨਪ੍ਰੀਤ ਹੋਰਾਂ ਨੇ ਕੀਤਾ।
ਹੂੰ ਹੂੰ ਮਿਊਜ਼ਿਕ। ਵਿਹਲੀ ਜਨਤਾ ਰਿਕਾਰਡ ਦੀ ਜਿਹੜੀ ਟੀਮ ਆ, ਇਹ ਇਸ ਦੇ ਲਈ ਵੀ ਵਧਾਈ ਦੀ ਪਾਤਰ ਹੈ ਮਨਪ੍ਰੀਤ, ਕਿਉਂਕਿ ਇਹ ਬੜੀ ਬਰੀਕੀ ਦੇ ਨਾਲ ਕੰਮ ਕਰਦੇ ਆ। ਅਸੀਂ ਜਦੋਂ ਮਸਤਾਨੇ ਦੀ ਗੱਲ ਕੀਤੀ ਸੀ ਨਾ ਕਿ ਮਸਤਾਨੇ ਦਾ ਜਿਹੜਾ ਕਰੇਜ਼ ਅਸੀਂ ਅਸੀਂ ਦੇਖਿਆ ਜਦੋਂ ਅਰਦਾਸ ਹੁੰਦੀ ਹੈ, ਜਦੋਂ ਨਿਹੰਗ ਸਿੰਘਾਂ ਦੇ ਬੋਲੇ ਬੋਲੇ ਜਾਂਦੇ ਨੇ, ਜਦੋਂ ਮਸਤਾਨੇ ਫਿਲਮ ਦੇ ਵਿੱਚ ਇੱਕ ਸੀਨ ਆਉਂਦਾ ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਉੱਥੋਂ ਨਿਕਲਦਾ ਤੇ ਉਹ ਲੋਕ, ਅਸੀਂ ਸੋਚਿਆ ਨਹੀਂ ਸੀ ਕਿ ਕੋਈ ਫਿਲਮ ਮੇਕਰ ਇਹ ਚੀਜ਼ ਸਾਡੇ ਵਾਸਤੇ ਲੈ ਕੇ ਆਉਣਗੇ, ਹਨਾ।
ਹੂੰ
ਸਾਨੂੰ ਲਾਹੌਰ ਦੀ ਯਾਦ ਆਉਂਦੀ ਹੈ, ਸਾਨੂੰ ਆਪਣੇ ਉਸ ਰਾਜ ਦੀ ਯਾਦ ਆਉਂਦੀ ਹੈ ਕਿ ਯਾਰ ਸਾਡੀ ਕਿੱਡੀ ਜ਼ਿਆਦਾ ਚੜ੍ਹਾਈ ਸੀਗੀ, ਹਨਾ, ਕਿਵੇਂ ਅਸੀਂ ਗੱਜਦੇ ਸੀਗੇ ਦੁਸ਼ਮਣ ਦੇ ਅੱਗੇ। ਤਾਂ ਮੈਨੂੰ ਲੱਗਦਾ ਕਿ ਇਹ ਵੀ ਸਾਡੇ ਇਤਿਹਾਸ ਨੂੰ ਸਾਡੇ ਸਾਹਮਣੇ ਲੈ ਕੇ ਆਊਗੀ। ਮੈਨੂੰ ਲੱਗਦਾ ਕਿ ਇਹ ਸਿਰਫ ਇੱਕ ਫਿਲਮ ਨਹੀਂ ਹੈ, ਇਹ ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਜ਼ਮੀਰਾਂ ਨੂੰ ਜਗਾਉਣ ਦਾ ਇੱਕ ਉਪਰਾਲਾ ਵੀ ਹੋ ਸਕਦਾ, ਕਿਉਂਕਿ ਫਿਲਮਾਂ ਅਸਰ ਕਰਦੀਆਂ ਨੇ।
ਹੂੰ ਹੂੰ
ਜਦੋਂ ਚਾਰ ਸਾਹਿਬਜ਼ਾਦੇ ਆਈ ਤੇ ਲੋਕਾਂ ਨੇ ਅੰਮ੍ਰਿਤ ਛਕਿਆ, ਜਦੋਂ ਬੀਬੀ ਰਜਨੀ ਆਈ ਤੇ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਸਾਡੇ ਅੰਦਰ ਨਿਮਰਤਾ, ਸਹਿਜ, ਉਸ ਪਰਮਾਤਮਾ ਤੇ ਭਰੋਸਾ ਹੋਣਾ ਕਿੱਡਾ ਜ਼ਰੂਰੀ ਆ। ਤੇ ਮੈਨੂੰ ਲੱਗਦਾ ਕਿ ਇਹ ਫਿਲਮ ਲਈ ਫਿਲਮ ਵੀ ਸਾਡੇ ਅੰਦਰ ਕੁਛ ਨਾ ਕੁਛ ਜਗਾ ਕੇ ਜਾਊਗੀ, ਤੇ ਜੋ ਕਿ ਬਹੁਤ ਸੋਹਣੀ ਗੱਲ ਹੈ। ਤੇ ਇੱਕ ਮਈ ਨੂੰ ਇਹ ਫਿਲਮ ਹੈ ਜਿਹੜੀ ਉਹ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਊਗੀ, ਤੇ ਮੈਨੂੰ ਲੱਗਦਾ ਅਜੇ ਤਾਂ ਸ਼ੁਰੂਆਤ ਆ, ਬਹੁਤ ਵੱਡੀ ਸ਼ੁਰੂਆਤ ਆ, ਕਿਉਂਕਿ ਅਜੇ ਸਿਰਫ ਇੱਕ ਟੀਜ਼ਰ ਹੋਇਆ ਤੇ ਹਰ ਪਾਸੇ ਇਸ ਫਿਲਮ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ ਹੂੰ ਬਿਲਕੁਲ, ਇਹ ਫਿਲਮ ਜਦੋਂ ਵੀ ਰਿਲੀਜ਼ ਹੋਏਗੀ, ਤਰਸੇਮ ਜੱਸੜ ਬਾਈ ਵਧਾਈ ਦੇ ਪਾਤਰ ਨੇ, ਮਨਪ੍ਰੀਤ ਇਹਨਾਂ ਨੇ ਡਾਇਰੈਕਟ ਕੀਤੀ ਹੈ, ਵਿਹਲੀ ਜਨਤਾ ਰਿਕਾਰਡ ਉਹ ਵਧਾਈ ਦੇ ਪਾਤਰ ਨੇ, ਕਿਉਂਕਿ ਪਤਾ ਲੱਗਦਾ ਕਿ ਬਹੁਤ ਸਾਰਾ ਪੈਸਾ ਲਾਇਆ ਗਿਆ ਵਾ।
ਹੂੰ
ਪੈਸਾ ਲਾਣਾ ਇਹ ਵੀ ਇੱਕ ਬਹੁਤ ਵੱਡਾ ਰਿਸਕ ਹੈ, ਕੋਈ ਦੇਖੇਗਾ ਨਹੀਂ ਦੇਖੇਗਾ, ਸੌ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ। ਪਰ ਇਹ ਫਿਲਮ ਚਾਹੇ ਸੌ ਬੰਦਾ ਵੀ ਦੇਖੇ ਇਸ ਫਿਲਮ ਨੂੰ, ਮੈਂ ਕਹਿੰਦਾ ਲੱਖਾਂ ਲੋਕ ਵੇਖਣਗੇ, ਸੌ ਬੰਦਾ ਵੀ ਦੇਖੇਗਾ ਤਾਂ ਮੈਂ ਗਰੰਟੀ ਨਾਲ ਕਹਿੰਦਾ ਸੌ ਦੇ ਸੌ ਦੇ ਉੱਪਰ ਪ੍ਰਭਾਵ ਛੱਡੇਗੀ।
ਬਿਲਕੁਲ, ਜਿੱਥੇ ਇਸ ਫਿਲਮ ਨੂੰ ਬਣਾਉਣ ਵਾਲਿਆਂ ਨੂੰ ਸ਼ਾਬਾਸ਼ੀ ਆ, ਉੱਥੇ ਮੈਨੂੰ ਲੱਗਦਾ ਕਿ ਇਹਨਾਂ ਫਿਲਮਾਂ ਨੂੰ ਦੇਖਣ ਜਾਣ ਜਾਣ ਵਾਲਿਆਂ ਨੂੰ ਵੀ ਸ਼ਾਬਾਸ਼ੀ ਆ, ਕਿਉਂਕਿ ਜੇਕਰ ਉਹ ਦੇਖਣ ਲਈ ਜਾਂਦੇ ਨੇ ਤਾਂ ਬਣਾਉਣ ਵਾਲਿਆਂ ਨੂੰ ਹੌਸਲਾ ਮਿਲਦਾ ਤੇ ਤਾਂ ਹੀ ਇਹੋ ਜਿਹੀਆਂ ਫਿਲਮਾਂ ਬਣਦੀਆਂ ਨੇ। ਜੇ ਅਸੀਂ ਲੋਕ ਆਪਣੇ ਘਰੋਂ ਨਿਕਲ ਕੇ ਇੱਦਾਂ ਦੀ ਫਿਲਮਾਂ ਨੂੰ ਸਪੋਰਟ ਨਹੀਂ ਕਰਾਂਗੇ ਤਾਂ ਕੋਈ ਨਹੀਂ ਬਣਾਊਗਾ, ਠੀਕ ਹੈ ਨਾ। ਅੱਜ ਸਾਡੇ ਸਾਹਮਣੇ ਪਹਿਲਾਂ ਮਸਤਾਨੇ ਫਿਲਮ ਬਣਦੀ ਹੈ, ਉਸ ਤੋਂ ਬਾਅਦ ਹੁਣ ਗੁਰੂ ਨਾਨਕ ਜਹਾਜ਼ ਕੋਮਾਗਾਟਾ ਮਾਰੂ ਦੀ ਘਟਨਾ ਦੇ ਆਧਾਰ 'ਤੇ ਫਿਲਮ ਬਣਦੀ ਹੈ। ਅਸੀਂ ਇਸ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦੇਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਉਹ ਪੱਖ ਸਾਡੇ ਸਾਹਮਣੇ ਫਿਲਮੀ ਰੂਪ ਦੇ ਵਿੱਚ ਆਉਣਗੇ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋਊਗਾ ਕਿ ਸਾਡਾ ਸਿਨੇਮਾ ਇਹ ਚੀਜ਼ਾਂ ਕਰ ਰਿਹਾ ਹੈ। ਕਿਉਂਕਿ ਸਾਊਥ ਦੇ ਸਿਨੇਮੇ ਨੂੰ ਲੋਕ ਕਿਉਂ ਪਿਆਰ ਕਰਦੇ ਨੇ ਮਨਪ੍ਰੀਤ, ਇੱਕ ਗੱਲ ਸੋਚਣੇ ਵਾਲੀ ਆ, ਹਨਾ। ਇੱਕ ਫਿਲਮ ਜਿਹੜੀ ਬਹੁਤ ਘੱਟ ਬਜਟ 'ਚ ਬਣੀ ਸੀ ਹਾਲ ਹੀ ਦੇ ਵਿੱਚ, ਕੀ ਨਾਮ, ਕਤਾਰਾ, ਹਨਾ, ਕੰਤਾਰਾ, ਹਨਾ, ਉਹ ਫਿਲਮ ਬਣੀ ਸੀ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ।
ਕੰਤਾਰਾ
ਉਹਨਾਂ ਨੇ ਆਪਣਾ ਕੀ ਆਪਣਾ ਸੱਭਿਆਚਾਰ, ਆਪਣੇ ਮੌਜੂਦਾ ਜੋ ਵੀ ਉਹਨਾਂ ਦਾ ਇਤਿਹਾਸ ਹੈ ਨਾ, ਕਲਚਰ ਹੈ, ਉਹ ਉਹਨਾਂ ਨੇ ਦਿਖਾਇਆ।
ਕਲਚਰ।
ਤੇ ਮੈਨੂੰ ਲੱਗਦਾ ਕਿ ਇਹ ਸਾਡਾ ਇਤਿਹਾਸ ਸਭ ਤੋਂ ਵੱਡਾ ਇਤਿਹਾਸ ਹੈ ਸਾਡਾ।
ਮੈਂ ਕਹਿੰਦਾ ਪੂਰੀ ਦੁਨੀਆ ਨਾਲੋਂ ਵੱਡਾ ਸਾਡਾ ਇਤਿਹਾਸ ਹੈ, ਵੱਡਾ ਹੀ ਹੈ ਕਿਉਂਕਿ ਸਾਨੂੰ ਮਾਣ ਹੈ ਸਾਡੇ ਇਤਿਹਾਸ ਦੇ ਉੱਤੇ ਤੇ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਨਾ ਫਿਲਮਾਂ ਦੀ।
ਬਿਲਕੁਲ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਪੋਰਟ ਕਰੋ ਤੇ ਬੈਸਟ ਵਿਸ਼ਿਜ਼ ਹੈ ਪੂਰੀ ਟੀਮ ਨੂੰ। ਬਹੁਤ ਵਧੀਆ ਟੀਜ਼ਰ ਜਿਹੜਾ ਪਹਿਲੀ ਲੁੱਕ ਤੋਂ ਦਿਖ ਰਿਹਾ ਵਾ, ਬਾਕੀ ਜਦੋਂ ਟ੍ਰੇਲਰ ਆਵੇਗਾ, ਫਿਲਮ ਆਵੇਗੀ ਤਾਂ ਉਸ ਦੀ ਉਡੀਕ ਰਹੇਗੀ ਇੱਕ ਮਈ ਦੋ ਹਜ਼ਾਰ ਪੱਚੀ।
ਹਾਂ ਹਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਇਹ ਫਿਲਮ ਜਾ ਕੇ ਦੇਖੋਗੇ ਤੇ ਇਸ ਮਸਤਾਨੇ ਦੀ ਤਰ੍ਹਾਂ ਇਸ ਫਿਲਮ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੋਗੇ। ਮੈਨੂੰ ਲੱਗਦਾ ਸਿਰਫ ਇਸੇ ਫਿਲਮ ਦੀ ਗੱਲ ਕਿਉਂ ਨਾ ਕਰੀਏ, ਸਾਨੂੰ ਹਰ ਉਸ ਫਿਲਮ ਦੀ ਸਪੋਰਟ ਕਰਨੀ ਚਾਹੀਦੀ ਹੈ ਜੋ ਸਾਡੇ ਇਤਿਹਾਸ ਨੂੰ ਸਾਡੇ ਸਾਹਮਣੇ ਰੱਖੇ। ਧੰਨਵਾਦ।